ਸਰ ਇਹ ਤਾਂ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿਉਂ ਧਰਨੇ ਲਾਣੇ ਪੈ ਰਹੇ ਜੀ ਸਰ ਅਸੀਂ ਆਪ ਦਾ ਪ੍ਰੋਸੈਸ ਪੂਰਾ ਕਰ ਚੁੱਕੇ ਹਾਂ ਪੇਪਰ ਦੇਤਾ ਜੀ ਪੇਪਰ ਤੋਂ ਬਾਅਦ ਸਾਡਾ ਫਿਜ਼ੀਕਲ ਸੀ ਸਰ ਫਿਜ਼ੀਕਲ ਵੀ ਅਸੀਂ ਪੂਰਾ ਦੇਤਾ ਜੀ ਉਸ ਤੋਂ ਬਾਅਦ ਸਾਡਾ ਜੀ ਸਾਨੂੰ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਬੁਲਾਇਆ ਗਿਆ ਉਹ ਵੀ ਅਸੀਂ ਪੂਰੀ ਕਰਤੀ ਜੀ ਉਸ ਤੋਂ ਬਾਅਦ ਸਾਡਾ ਮੈਡੀਕਲ ਹੋਇਆ ਸਰ ਮੈਡੀਕਲ ਵੀ ਅਸੀਂ ਦੇ ਚੁੱਕੇ ਹਾਂ ਸਾਡੇ ਮੈਡੀਕਲ ਜਮ੍ਹਾਂ ਨੇ ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ ਪਰ ਫਿਰ ਵੀ ਸਾਨੂੰ ਸਰਕਾਰ ਪਤਾ ਨਹੀਂ ਕਿਉਂ ਅਸ਼ੜਕਾਂ ਦੇ ਧਰਨੇ ਲਾਉਣ ਲਈ ਮਜਬੂਰ ਕਰ ਰਹੀ ਹੈ ਸਰ ਹੁਣੇ ਪ੍ਰਸ਼ਾਸਨ ਤੋਂ ਤੁਹਾਡੀ ਸਟੇਟ ਦੇ ਉੱਤੋਂ ਵੀ ਜਿਹੜਾ ਐਲਾਨ ਕੀਤਾ ਗਿਆ ਕਿ ਸਾਨੂੰ ਪ੍ਰਸ਼ਾਸਨ ਕਹਿ ਰਿਹਾ ਜਿਹੜੇ ਮੌਜੂਦਾ ਅਫਸਰ ਸਾਹਿਬ ਹਨ ਕਹਿ ਰਹੇ ਨੇ ਕਿ ਤੁਸੀਂ ਜਿਹੜੇ ਲਾਉਣ ਡਾਕਟਰ ਦੇ ਵਿੱਚ ਤੁਸੀਂ ਸਿਲੈਕਸ਼ਨ ਤੁਹਾਡੀ ਹੋ ਚੁੱਕੀ ਆ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ ਇਹਨੂੰ ਕਿਵੇਂ ਦੇਖੀਏ ਸਰ ਸੰਵਿਧਾਨ ਦੇ ਵਿੱਚ ਹੈ ਜੀ ਅਸੀਂ ਆਪਦਾ ਸ਼ਾਂਤਮਈ ਦਰਨਾ ਕਰ ਸਕਦੇ ਆ ਠੀਕ ਹੈ ਸਰ ਲੋ ਐਂਡ ਆਰਡਰ ਦੇ ਵਿੱਚ ਰਹਿ ਕੇ ਹੀ ਦਰਨਾ ਕਰ ਰਹੇ ਆ ਜੀ ਸਾਡੇ ਵੇਖੋ ਜੀ ਕੋਈ ਵੀ ਹੁੱਲੜਬਾਜੀ ਵਗੈਰਾ ਅਸੀਂ ਕੁਝ ਨਹੀਂ ਕਰ ਰਹੇ ਸ਼ਾਂਤਮਈ ਤਰੀਕੇ ਨਾਲ ਆਪਦਾ ਅਸੀਂ ਦਰਨਾ ਕਰ ਰਹੇ ਆ ਸਰ ਸੰਵਿਧਾਨ ਦੇ ਅਕੋਰਡਿੰਗ ਕਰ ਰਹੇ ਆ ਸਰ 2 ਸਾਲ ਤਾਂ ਸਾਨੂੰ ਇਕੱਲੇ ਹੁਣ ਨਹੀਂ ਨਾ ਲਗਾਉਣਾ ਪੈ ਰਿਹਾ ਦਰਨਾ ਅਸੀਂ ਪਹਿਲਾਂ ਵੀ 28 ਮਹੀਨوں ਵੀ ਇੱਕ ਫਾਈਨਲ ਲਿਸਟ ਲਈ ਲਗਾਉਣਾ ਪੈ ਰਿਹਾ ਇਹ ਹਰ ਵਾਰ ਦਰਨਾ ਇਹ ਨਹੀਂ ਸਹੀ ਹੈਗਾ ਸੀਐਮਐਨ ਨੇ ਸਾਹਮਣੇ ਸਾਨੂੰ ਇਹ ਕਿਹਾ ਸੀਗਾ ਵੀ ਤੁਹਾਡੀ 1 ਸਾਲ ਦੇ ਵਿੱਚ ਭਰਤੀ ਕੰਪਲੀਟ ਹੋ ਜੂ ਬਲਕਿ ਸਾਨੂੰ ਦੂਸਰਾ ਸਾਲ 1 ਸਾਲ ਪਰੇ ਹੋ ਜਾਣੇ ਨੇਗੇ ਤਾਂ ਕਰਕੇ ਸਰ ਸਾਨੂੰ ਜਲਦੀ ਜੁਆਇਨਿੰਗ ਦਿੱਤੀ ਜਾਵੇ ਹੁਣ ਅਸੀਂ ਕਿੰਨਾ ਕ ਟਾਈਮ ਸਾਡੇ ਘਰ ਦੇ ਕਹਿ ਰਹੇ ਨੇ ਕਿ ਵੀ ਤੁਹਾਡੀ ਮੈਰਿਜ ਕਰ ਦਨੇਗੇ ਹੁਣ ਸਾਡੀ 2 ਸਾਲ ਮੈਂ 25 ਸਾਲ ਦੇ ਵਿੱਚ ਭਰੀ ਸੀ 27 ਸਾਲ ਹੋ ਗਏ ਹੁਣ ਕਦੋਂ ਫਿਰ ਇਹੀ ਉਮਰ ਹੁੰਦੀ ਹੈ ਘਰ ਦੇ ਹੁਣ ਕਰਕੇ ਪਰਾਂ ਕਰਨਗੇ ਹੁਣ ਫਿਰ ਅੱਗੇ ਲਾਉਣ ਨਾ ਲਾਉਣ ਉਹਨਾਂ ਤੇ ਡਿਪੈਂਡ ਸਾਨੂੰ ਜੁਆਇਨਿੰਗ ਦੋ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਤਾਂ ਇਹ ਜਿਵੇਂ ਕੁੜੀਆਂ ਨੂੰ ਕਾਫੀ ਸਟਰਗਲ ਵੀ ਕਰਨਾ ਪੈਂਦਾ ਬਹੁਤ ਔਕਾ ਦਾ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਟ੍ਰੇਨਿੰਗਾਂ ਕਰਨੀ ਪਹਿਲਾਂ ਤਿਆਰੀ ਕਰਨੀ ਪੈਂਦੀ ਆ ਪੇਰੈਂਟਸ ਤੇ ਕਿੰਨਾ ਕ ਪ੍ਰੈਸ਼ਰ ਰਹਿੰਦਾ ਇਸ ਚੀਜ਼ ਦਾ ਸਰ ਬ ਰਹਿੰਦਾ ਹੁਣ ਅਸੀਂ ਹੁਣ ਤਾਂ ਪਰ ਤਿਆਰੀ ਕਰ ਨਹੀਂ ਰਹੇ ਅਸੀਂ 21 ਵੇਲੇ ਦੀ ਕਰ ਰਹੇ ਉਦੋਂ ਨਹੀਂ ਆਇਆ ਫਿਰ 23 ਵੇਲੇ ਕੀਤੀ ਫਿਰ ਹੁਣ ਜਦੋਂ ਆਇਆਗਾ ਹੁਣ ਫਿਰ 2 ਸਾਲ ਦੇ ਹੁਣ ਅਸੀਂ ਪਿਛਲੀ ਵਾਰ ਵੀ 26 ਜਵ 25 ਜਵ ਵੀ ਨਹੀਂ ਦੇਖੀ ਹੈਗੀ ਵੀ ਨਹੀਂ ਚਲੋ ਹੁਣ ਆਜੋ ਹੁਣ ਵੀ ਸਾਨੂੰ ਇਹ ਹੋ ਰਿਹਾਗਾ ਵੀ ਜੇ ਹੋ ਜੇ ਹੋ ਜੇ ਸਰਕਾਰ ਦੇ ਡਿਪੈਂਡ ਹੋ ਜਾਂਦਾ ਇਹ ਚੀਜ਼ ਸਾਰੀ ਹੁਣ ਅਸੀਂ ਸਰਕਾਰ ਕਰਕੇ ਬਾਹਰ ਵੀ ਨਹੀਂ ਜਾ ਸਕਦੇ ਸਰਕਾਰ ਨੇ ਖੁਦ ਕਿਹਾ ਸੀ ਵੀ ਤੁਸੀਂ ਨਹੀਂ ਜਾਣਾ ਬਾਰੇ ਤੁਹਾਨੂੰ ਇੱਥੇ ਹੀ ਜੁਆਇਨਿੰਗ ਦਿੱਤੀ ਜਾਊਗੀ ਹੁਣ ਦੇਖ ਲਓ ਦੇ ਨੀ ਨਹੀਂ ਰਹੇ ਹੈਗੇ ਜਲਦੀ ਦਵੋ ਨਾ ਜੁਆਇਨਿੰਗ ਸਿਰ ਸਾਡੀ ਹਲੇ ਜੁਆਇਨਿੰਗ ਹੀ ਨਹੀਂ ਹੋਈ ਸਰ ਸਾਨੂੰ 2 ਸਾਲ ਹੋ ਗਏ ਸਾਡੀ ਭਰਤੀ ਨੂੰ ਚਲਦੀ ਨੂੰ ਬਟ ਸਰ ਹਜੇ ਤੱਕ ਜੁਆਇਨਿੰਗ ਨਹੀਂ ਹੋਈ ਸਾਡਾ ਸਾਰਾ ਪ੍ਰੋਸੈਸ ਹੈ ਜਿਹੜਾ ਕੰਪਲੀਟ ਹੋ ਚੁੱਕਿਆ ਸਾਡੀ ਮੈਡੀਕਲ ਨੂੰ ਸਰ 4 ਮਹੀਨੇ ਹੋ ਗਏ ਆ ਸਾਡੇ ਤੋਂ ਬਾਅਦ ਜਿਹੜੀ 2025 ਦੀ ਭਰਤੀ ਆਈ ਸੀ ਸਰ ਉਹਦਾ ਵੀ 80% ਵਰਕ ਹੈ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਜਿਵੇਂ 2024 ਚ ਤੁਹਾਡੀ ਤੁਸੀਂ ਕਿਹਾ ਕਿ ਸਾਡੀ ਜੁਆਇਨਿੰਗ ਨਹੀਂ ਹੋਈ ਜਦੋਂ ਤੁਹਾਡੀ ਸਿਲੈਕਸ਼ਨ ਹੋਈ ਉਦੋਂ ਪੇਰੈਂਟਸ ਨੂੰ ਖੁਸ਼ੀ ਹੋਈ ਕਿ ਤੇ ਹੁਣ 2 ਸਾਲ ਲੰਘ ਚੁੱਕੇ ਆ ਕਿੱਦਾਂ ਦਾ ਮਾਹੌਲ ਹੈ ਕਰਤਾ ਸਰ ਜਦੋਂ ਮੇਰੀ ਸਿਲੈਕਸ਼ਨ ਹੋਈ ਸੀ ਬਹੁਤ ਜ਼ਿਆਦਾ ਖੁਸ਼ੀ ਸੀ ਬਟ ਸਰ ਹੁਣ ਇਦਾਂ ਕਹਿ ਰਹੇ ਆ ਵੀ ਥੋੜੀ ਸਿਲੈਕਸ਼ਨ ਹੀ ਨਹੀਂ ਹੋਈ ਪਿੰਡ ਵਾਲੇ ਸਰ ਤਾਨਾ ਮਾਰਦੇ ਆ ਵੀ ਕੀ ਪਤਾ ਝੂਠ ਬੋਲਦੇ ਆ ਵੀ ਹਜੇ ਤੱਕ ਤੇ ਇੱਥੇ ਹੀ ਆ 2 ਸਾਲ ਹੋ ਗਏ ਵੇਖਦਿਆਂ ਨੂੰ ਤੇ ਉਹਨਾਂ ਨੂੰ ਇਦਾਂ ਲੱਗਦਾ ਵੀ ਅਸੀਂ ਝੂਠ ਬੋਲ ਰਹੇ ਆ ਸਰ ਜਿਹੜੇ 58000 ਨੌਕਰੀਆਂ ਦੇਣ ਦੇ ਸਰਕਾਰ ਵੱਲੋਂ ਪੋਸਟਰ ਲਗਾਏ ਗਏ ਨੇ ਇਸ਼ਤਿਹਾਰ ਲਾਏ ਗਏ ਨੇ ਉਹਨਾਂ ਦੇ ਵਿੱਚ ਤੁਹਾਡਾ ਨਾਮ ਆਇਆ ਮਤਲਬ ਕਿ ਉਹਨਾਂ 58000 ਦੇ ਵਿੱਚ ਹੀ ਆ ਉਹਨੇ ਦਾ ਮਤਲਬ ਤੁਸੀਂ ਸਰ ਕਰੀਬਤ 2 ਤੋਂ 3 ਲੱਖ ਬੱਚਿਆਂ ਨੇ ਫਾਰਮ ਫਿਲ ਕਰੇ ਸੀ ਪੇਪਰ ਦਿੱਤੇ ਸੀ ਅਸੀਂ ਉਹਨਾਂ ਚੋਂ ਲੱਖਾਂ ਬੱਚਿਆਂ 'ਚੋਂ ਸਰ ਅਸੀਂ ਹਜ਼ਾਰਾਂ ਬੱਚੇ ਸਿਲੈਕਟ ਹੋਏ ਆ ਬਟ ਸਰ ਤੁਸੀਂ ਵੇਖ ਲਓ ਅਸੀਂ ਸੜਕਾਂ ਤੇ ਆ ਸਾਨੂੰ ਨਾ ਤਾਂ ਹਲੇ ਜੁਆਇਨਿੰਗ ਦਿੱਤੀ ਆ ਔਰ ਨਾ ਹੀ ਸਾਡੇ ਪੋਸਟਰਾਂ 'ਚ ਨਾਮ ਆਇਆ